ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਅੱਜ ਦੁਪਹਿਰ ਦੇ ਸਮੇਂ CBI ਨੇ ਸੈਕਟਰ ਛੱਬੀ ਥਾਣੇ 'ਚ ਇੱਕ ਟਰੈਪ ਲਗਾਇਆ ਸੀ ਤੇ CBI ਸੂਤਰਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਇਹ ਟਰੈਪ ASI ਵਜਿੰਦਰ ਦੇ ਉੱਪਰ ਲਗਾਇਆ ਗਿਆ ਸੀ, ਜਿਨ੍ਹਾਂ ਦੇ ਉੱਪਰ ਰਿਸ਼ਵਤ ਦੇ ਦੋਸ਼ ਲੱਗੇ ਸਨ। ਤੇ ਉਸ ਤੋਂ ਪਹਿਲਾਂ ਹੀ, CBI ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਭਨਕ ਲੱਗ ਗਈ ਤੇ ਉਹ ਉੱਥੋਂ ਨਿਕਲ ਗਏ ਸਨ। ਤੇ ਹਾਲਾਂਕਿ CBI ਇਸ ਕੇਸ 'ਚ ASI ਸਤੀਸ਼ ਨੂੰ ਆਪਣੇ ਨਾਲ ਲੈ ਗਈ ਸੀ ਤੇ ਅੱਜ ਸ਼ਾਮ ਦੀ ਸ਼ਾਮ ਦੇ ਸਮੇਂ ਸੈਕਟਰ ਚਾਲੀ ਇਕਤਾਲੀ ਦੀ ਲਾਈਟਾਂ ਦੇ ਨੇੜੇ ਇੱਕ ਕਾਰ 'ਚ ਬੇਸੁੱਧ ਹਾਲਤ 'ਚ ਇੱਕ police ਵਾਲਾ ਮਿਲਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਕੋਈ ਹੋਰ police ਵਾਲਾ ਨਹੀਂ ਸੀ, ਉਹ ASI ਵਜਿੰਦਰ ਹੀ ਸੀ। ਤੇ police ਵੱਲੋਂ ਦੱਸਿਆ ਗਿਆ ਕਿ ਉਸਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ police ਉਹਨੂੰ ਬਿਨਾਂ ਦੇਰੀ ਕੀਤੇ ਹੋਏ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਆਈ, ਜਿਸ ਤੇ ਡਾਕਟਰਾਂ ਵੱਲੋਂ ਉਹਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਹਦੇ ਉੱਪਰ ਰਿਸ਼ਵਤ ਦੇ ਦੋਸ਼ ਲੱਗੇ ਸਨ। CBI ਵੱਲੋਂ ਦੋਸ਼ ਲਾਏ ਗਏ ਸਨ ਕਿ ਇਸਨੇ ਰਿਸ਼ਵਤ ਦੀ ਮੰਗ ਕੀਤੀ ਹੈ ਤੇ ਉਸ ASI ਨੇ ਚੰਡੀਗੜ੍ਹ 'ਚ ਜ਼ਹਿਰੀਲਾ ਪਦਾਰਥ ਨਿਗਲ ਕੇ ਆਤਮ ਹੱਤਿਆ ਕਰ ਲਈ।
वो मेरी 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 बात सुनिए, अभी वो प्रेस रिलीज करेंगे, हमारे पास कोई इन्फॉर्मेशन उन्होंने नहीं दी, हमें नहीं दी अभी कोई इन्फॉर्मेशन, अभी कोई नहीं पकड़ा गया है हमारे पास, किसी को उन्होंने कोई अरेस्ट नहीं किया हमारे पास।
CBI trap लगा जो सर, बता दें कितने मुलाजिम है, कितने मुलाजिम है नहीं सर? मुलाजिम का नाम सर, एक बंदा पकड़ा गया, दो बंदा आपके सामने सर लेके जा रहे थे, आपके सामने ASI सतीश को लेके जा रहे थे वो।
नहीं, मेरे सामने नहीं लेके गए हैं। और ASI सतीश को वो कैसे लेके गए वही बताएंगे, वो अरेस्ट करेंगे क्या करेंगे I don't know. उन्होंने हमें कोई डिटेल शेयर नहीं की अभी। प्लीज टेक नहीं, अभी वो एफ आई आर रजिस्टर करके वो प्रेस रिलीज देंगे।
सर कोई मैटर तो पता होगा किस मैटर के?
हमें भी यही बोला गया कि दे दे सुनने वाली बात मैं नहीं कर सकता,
पता लगा कि भाई ASI वजिंदर इसमें भाग गया है।
नहीं मैं कह नहीं सकता इस बारे में, प्लीज वो जैसे ही डिटेल देंगे वो मेरे पास भी आएंगी और शायद आपको ही प्रेस रिलीज देंगे।
ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਅੱਜ ਦੁਪਹਿਰ ਦੇ ਸਮੇਂ CBI ਨੇ ਸੈਕਟਰ ਛੱਬੀ ਥਾਣੇ 'ਚ ਇੱਕ ਟਰੈਪ ਲਗਾਇਆ ਸੀ ਤੇ CBI ਸੂਤਰਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਇਹ ਟਰੈਪ ASI ਵਜਿੰਦਰ ਦੇ ਉੱਪਰ ਲਗਾਇਆ ਗਿਆ ਸੀ, ਜਿਨ੍ਹਾਂ ਦੇ ਉੱਪਰ ਰਿਸ਼ਵਤ ਦੇ ਦੋਸ਼ ਲੱਗੇ ਸਨ। ਤੇ ਉਸ ਤੋਂ ਪਹਿਲਾਂ ਹੀ, CBI ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਭਨਕ ਲੱਗ ਗਈ ਤੇ ਉਹ ਉੱਥੋਂ ਨਿਕਲ ਗਏ ਸਨ। ਤੇ ਹਾਲਾਂਕਿ CBI ਇਸ ਕੇਸ 'ਚ ASI ਸਤੀਸ਼ ਨੂੰ ਆਪਣੇ ਨਾਲ ਲੈ ਗਈ ਸੀ ਤੇ ਅੱਜ ਸ਼ਾਮ ਦੀ ਸ਼ਾਮ ਦੇ ਸਮੇਂ ਸੈਕਟਰ ਚਾਲੀ ਇਕਤਾਲੀ ਦੀ ਲਾਈਟਾਂ ਦੇ ਨੇੜੇ ਇੱਕ ਕਾਰ 'ਚ ਬੇਸੁੱਧ ਹਾਲਤ 'ਚ ਇੱਕ police ਵਾਲਾ ਮਿਲਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਕੋਈ ਹੋਰ police ਵਾਲਾ ਨਹੀਂ ਸੀ, ਉਹ ASI ਵਜਿੰਦਰ ਹੀ ਸੀ। ਤੇ police ਵੱਲੋਂ ਦੱਸਿਆ ਗਿਆ ਕਿ ਉਸਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ police ਉਹਨੂੰ ਬਿਨਾਂ ਦੇਰੀ ਕੀਤੇ ਹੋਏ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਆਈ, ਜਿਸ ਤੇ ਡਾਕਟਰਾਂ ਵੱਲੋਂ ਉਹਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਹਦੇ ਉੱਪਰ ਰਿਸ਼ਵਤ ਦੇ ਦੋਸ਼ ਲੱਗੇ ਸਨ। CBI ਵੱਲੋਂ ਦੋਸ਼ ਲਾਏ ਗਏ ਸਨ ਕਿ ਇਸਨੇ ਰਿਸ਼ਵਤ ਦੀ ਮੰਗ ਕੀਤੀ ਹੈ ਤੇ ਉਸ ASI ਨੇ ਚੰਡੀਗੜ੍ਹ 'ਚ ਜ਼ਹਿਰੀਲਾ ਪਦਾਰਥ ਨਿਗਲ ਕੇ ਆਤਮ ਹੱਤਿਆ ਕਰ ਲਈ।
वो
CBI trap लगा जो सर, बता दें कितने मुलाजिम है, कितने मुलाजिम हैं?
मेरी मेरी मे, मेरी बात सुनिए, अभी वो प्रेस रिलीज करेंगे, हमारे पास कोई इन्फॉर्मेशन उन्होंने नहीं दी, हमें नहीं दी अभी कोई इन्फॉर्मेशन, अभी कोई नहीं पकड़ा गया है हमारे पास।
नहीं सर, मुलाजिम का नाम सर, एक बंदा पकड़ा गया, दो बंदा?
हाँ, किसी को उन्होंने कोई अरेस्ट नहीं किया हमारे पास।
आपके सामने सर लेके जा रहे थे, आपके सामने ASI को लेके जा रहे थे वो।
नहीं, मेरे सामने नहीं लेके गए हैं और ASI सतीश को वो कैसे लेके गए वही बताएंगे, वो अरेस्ट करेंगे क्या करेंगे I don't know. उन्होंने हमें कोई डिटेल शेयर नहीं की अभी, प्लीज नहीं, अभी वो एफ आई आर रजिस्टर करके वो प्रेस रिलीज देंगे।
सर, कोई मैटर तो पता होगा किस मैटर के?
हमें भी यही बोला गया कि दे दे सुनने वाली बात मैं नहीं कर सकता,
पता लगा कि भाई ASI वजिंदर इसमें भाग गया है।
नहीं मैं कह नहीं सकता इस बारे में, प्लीज वो जैसे ही डिटेल देंगे वो मेरे पास भी आएंगी और शायद आपको ही प्रेस रिलीज देंगे।
ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।